ਦੋਸਤੋ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਜਗਸੀਰ ਸਿੰਘ ਸੰਧੂ ਹਾਜ਼ਰ ਹਾਂ ਪ੍ਰੋਗਰਾਮ ਨਿਰਪੱਖ ਟਾਕ ਲੈ ਕੇ। ਸੋ ਹੁਣ ਤੱਕ ਦੀ ਜਿਹੜੀ ਆ ਰਹੀ ਵੱਡੀ ਖਬਰ ਇਹ ਹੈ ਕਿ ਸਾਬਕਾ DGP Sumedh saini ਨੂੰ ਮਾਣਯੋਗ Supreme Court ਤੋਂ ਬਹੁਤ ਵੱਡਾ ਝਟਕਾ ਲੱਗਿਆ। ਮਾਣਯੋਗ Supreme Court ਨੇ ਮੁਲਤਾਨੀ ਕੇਸ ਦੇ ਵਿੱਚ ਦਰਜ ਹੋਈ ਐਫ ਆਈ ਆਰ ਰੱਦ ਕਰਨ ਤੋਂ ਨਾ ਕਰ ਦਿੱਤੀ ਹੈਗੀ। ਸੋ Sumedh saini ਜਿਹੜੇ ਕਿ ਸਾਬਕਾ DGP ਨੇਗੇ, ਬਲਵੰਤ ਸਿੰਘ ਮੁਲਤਾਨੀ ਦੇ ਕੇਸ ਵਿੱਚ ਫਸੇ ਹੋਏ ਨੇਗੇ। ਸੋ ਇਹ ਕੇਸ ਉਸ ਸਮੇਂ ਦਾ ਜਦੋਂ ਪੰਜਾਬ ਦੇ ਅੰਦਰ ਖਾੜਕੂਵਾਦ ਜੋਰਾਂ ਤੇ ਸੀ, ਉੱਨੀ ਸੌ ਇਕਾਨਵੇਂ ਦੀ ਗੱਲ ਹੈ। ਉੱਨੀ ਸੌ ਇਕਾਨਵੇਂ ਦੇ ਵਿੱਚ Sumedh saini ਜਿਹੜੇ ਕਿ ਉਸ ਸਮੇਂ DGP ਕੇਪੀਐਸ ਗਿੱਲ ਦੀ ਟੀਮ ਦੇ ਮੈਂਬਰ ਸੀ ਤੇ ਐਸਐਸਪੀ ਲੱਗੇ ਹੋਏ ਸੀ ਚੰਡੀਗੜ੍ਹ, ਤਾਂ ਇਹਨਾਂ ਦੇ ਉੱਪਰ ਇੱਕ ਬੰਬ ਧਮਾਕਾ ਹੋਇਆ ਸੀ ਜਿਹਦੇ ਵਿੱਚ ਚਾਰ ਲੋਕ ਜਿਹੜੇ ਇਹਨਾਂ ਦੇ ਸੁਰੱਖਿਆ ਕਰਮਚਾਰੀ ਆ ਉਹ ਮਾਰੇ ਗਏ ਸੀ ਔਰ Sumedh saini ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸੀ। ਸੋ ਉਸ ਦੌਰਾਨ ਉਸ ਕਤਲ ਤੋਂ ਬਾਅਦ, ਉਸ ਧਮਾਕੇ ਤੋਂ ਬਾਅਦ ਸੁਮੇਧ ਸਿੰਘ ਸੈਣੀ ਹੋਣਾ ਨੇ ਉੱਥੋਂ ਬਲਵੰਤ ਸਿੰਘ ਮੁਲਤਾਨੀ ਨਾਮ ਦੇ ਨੌਜਵਾਨ ਨੂੰ ਚੱਕਿਆ ਸੀ, ਜਿਹੜਾ ਉਸ ਸਮੇਂ ਉਦਯੋਗ ਅਤੇ ਸੈਰ ਸਪਾਟਾ ਵਿਭਾਗ ਪੰਜਾਬ ਦੇ ਵਿੱਚ ਨੌਕਰੀ ਕਰਦਾ ਸੀ। ਜਿਹੜਾ ਬਲਵੰਤ ਸਿੰਘ ਮੁਲਤਾਨੀ ਕਿ ਜਿਹਦਾ ਪਿਤਾ ਦਰਸ਼ਨ ਸਿੰਘ ਮੁਲਤਾਨੀ ਉਸ ਸਮੇਂ ਆਈਏਐਸ ਅਫਸਰ ਸੀਗਾ, ਉਸ ਬਲਵੰਤ ਸਿੰਘ ਮੁਲਤਾਨੀ ਨੂੰ ਚੱਕਿਆ ਗਿਆ ਸੀ। ਇੱਕ ਆਈਏਐਸ ਅਫਸਰ ਦੇ ਬੇਟੇ ਨੂੰ ਚੱਕਿਆ ਗਿਆ ਸੀ ਤੇ ਉਸ ਨੂੰ ਚੱਕਣ ਤੋਂ ਬਾਅਦ ਕਿਹਾ ਗਿਆ ਸੀ ਕਿ ਉਹ Police ਹਿਰਾਸਤ ਦੇ ਵਿੱਚੋਂ ਫਰਾਰ ਹੋ ਗਿਆ ਗਾ। ਸੋ ਉਹ ਲੰਮਾ ਸਮਾਂ ਜਿਹੜਾ ਕੇਸ ਆ ਅਦਾਲਤਾਂ ਦੇ ਵਿੱਚ ਚੱਲਦਾ ਰਿਹਾ। ਦੋ ਹਜ਼ਾਰ ਅੱਠ ਦੇ ਵਿੱਚ ਸੀਬੀਆਈ ਨੇ ਜਾਂਚ ਕਰਕੇ ਜਿਹੜਾ ਇੱਕ ਮੁਕੱਦਮਾ ਉਹ ਦਰਜ ਕੀਤਾ ਸੀਗਾ ਸੁਮੇਧ ਸਿੰਘ ਸੈਣੀ ਹੋਣਾ ਤੇ, ਜਿਹਨੂੰ ਬਾਅਦ ਦੇ ਵਿੱਚ ਮਾਣਯੋਗ ਹਾਈ ਕੋਰਟ ਨੇ ਰੱਦ ਕਰ ਦਿੱਤਾ ਸੀ। ਪਰ ਉਸ ਤੋਂ ਬਾਅਦ ਫਿਰ ਇਹ ਛੇ ਮਈ ਦੋ ਹਜ਼ਾਰ ਵੀਹ ਨੂੰ ਇਹ ਦੁਬਾਰਾ ਕੇਸ ਹੈ ਜਿਹੜਾ ਕੈਪਟਨ ਸਾਹਿਬ ਦੀ ਸਰਕਾਰ ਸਮੇਂ ਦਰਜ ਹੁੰਦਾ ਹੈਗਾ ਤੇ ਕੈਪਟਨ ਸਾਹਿਬ ਦੀ ਸਰਕਾਰ ਦੇ ਵਿੱਚ ਇਹ Sumedh ਸਿੰਘ ਸੈਣੀ ਤੇ ਛੇ ਹੋਰ ਲੋਕਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਹੁੰਦਾ ਗਾ। ਸੋ ਇਹਦੇ ਵਿੱਚ ਜਿਹੜਾ ਬਾਅਦ ਦੇ ਵਿੱਚ ਸੁਮੇਧ ਸਿੰਘ ਸੈਣੀ ਆ, ਇਹਨੇ ਜਾ ਕੇ ਪਹਿਲਾਂ ਹਾਈ ਕੋਰਟ ਦੇ ਵਿੱਚ ਤੇ ਅੱਜ ਸੁਪਰੀਮ ਹੁਣ Supreme Court ਦੇ ਵਿੱਚ ਇੱਕ ਪਟੀਸ਼ਨ ਪਾਈ ਸੀ ਕਿ ਇਹ ਜਿਹੜਾ ਕੇਸ ਹੈ ਉਹਨਾਂ ਦੇ ਉੱਪਰ ਇਹ ਫਰਜ਼ੀ ਕੇਸ ਹੈ, ਰਾਜਨੀਤਿਕ ਤੌਰ ਦੇ ਉੱਪਰ ਰਾਜਨੀਤਿਕ ਬਦਲਾਖੋਰੀ ਦੇ ਤਹਿਤ ਉਹਨਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ। ਪਰ ਪਹਿਲਾਂ ਹਾਈ ਕੋਰਟ ਨੇ ਵੀ ਇਸ ਨੂੰ ਰੱਦ ਕਰ ਦਿੱਤਾ ਸੀ, ਪਰ ਹੁਣ ਜਿਹੜੀ ਪਟੀਸ਼ਨ ਸੁਮੇਧ ਸਿੰਘ ਸੈਣੀ ਨੇ ਪਾਈ ਸੀ ਹਾਈ ਕੋਰਟ Supreme Court ਦੇ ਵਿੱਚ, ਉਹ ਮਾਣਯੋਗ Supreme Court ਨੇ ਵੀ ਅੱਜ ਜਿਹੜੀ ਰੱਦ ਕਰ ਦਿੱਤੀ ਹੈ। ਸੋ ਬਹੁਤ ਵੱਡਾ ਝਟਕਾ ਜਿਹੜਾ ਲੱਗਿਆ ਸੁਮੇਧ ਸਿੰਘ ਸੈਣੀ ਨੂੰ, ਜਿਹੜੇ ਕਿ ਸਾਬਕਾ DGP ਹੈ ਔਰ ਬਾਦਲ ਪਰਿਵਾਰ ਦੇ ਨਾਲ ਕਾਫੀ ਨੇੜਤਾ ਰਹੀ ਹੈ। ਇਹਨਾਂ ਨੂੰ ਜਿਹੜਾ DGP ਦੇ ਅਹੁਦੇ ਤੱਕ ਪਹੁੰਚਾਉਣ ਦਾ, ਕਿਉਂਕਿ ਸਭ ਤੋਂ ਛੋਟੀ ਉਮਰ ਦੇ DGP ਆ ਜਿਹੜੇ ਇਹ ਹੋਏ ਨੇ, ਇਹ ਸਿਰਫ ਉੱਨੀ ਸੌ ਬਿਆਸੀ ਬੈਚ ਦੇ ਆਈਪੀਐਸ ਅਫਸਰ ਹੈ ਜਿਨ੍ਹਾਂ ਨੂੰ DGP ਲਾਇਆ ਗਿਆ ਸੀਗਾ ਬਾਦਲ ਸਰਕਾਰ ਵੱਲੋਂ। ਬਾਦਲ ਸਰਕਾਰ ਵੀ ਇਹਨਾਂ ਨੂੰ DGP ਲਾਉਣ ਦੇ ਜਿਹੜਾ ਚੱਕਰ ਦੇ ਵਿੱਚ ਕਾਫੀ ਨੁਕਤਾਚੀਨੀ ਦਾ ਸ਼ਿਕਾਰ ਹੁੰਦੀ ਰਹੀ ਹੈ। ਪਰ ਹੁਣ ਇੱਕ ਪਾਸੇ ਜਦੋਂ ਇਸ ਵੇਲੇ ਬਾਦਲ ਪਰਿਵਾਰ ਸਿੱਖਾਂ ਦੇ ਬਹੁਤ ਸਾਰੇ ਧਾਰਮਿਕ ਮਸਲਿਆਂ ਦੇ ਵਿੱਚ ਅਵਗਿਆ ਕਰਨ ਦੇ ਵਿੱਚ, ਸਿੱਖ ਕੌਮ ਨੂੰ ਨੁਕਸਾਨ ਕਰਨ ਦੇ ਚੱਕਰ ਦੇ ਵਿੱਚ ਅਕਾਲ ਤਖਤ ਦੇ ਉੱਪਰ ਪੇਸ਼ ਹੋ ਰਿਹਾ ਹੈਗਾ, ਅਕਾਲ ਤਖਤ ਦੇ ਉੱਪਰ ਪੇਸ਼ੀਆਂ ਭੁਗਤ ਰਿਹਾ, ਤਾਂ ਉਸੇ ਤਰ੍ਹਾਂ ਹੀ ਉਹਨਾਂ ਦੇ ਖਾਸਮ ਖਾਸ ਮੰਨੇ ਜਾਂਦੇ DGP, ਸਾਬਕਾ DGP Sumedh saini ਦੇ ਉੱਪਰ ਮਾਣਯੋਗ Supreme Court ਨੇ ਇੱਕ ਵੱਡਾ ਝਟਕਾ ਉਹਨਾਂ ਨੂੰ ਦਿੱਤਾ ਗਾ, ਜਿਹੜਾ ਕੇਸ ਉਹਨਾਂ ਦੇ ਉੱਪਰ ਐਫ ਆਈ ਆਰ ਦਰਜ ਹੋਈ ਹੈ, ਉਹਨੂੰ ਰੱਦ ਕਰਨ ਤੋਂ ਨਾ ਕਰ ਦਿੱਤਾ ਗਿਆ ਜੀ। ਸੋ ਤੁਸੀਂ ਜੁੜੇ ਰਹੋ nirpakh post ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।